ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤਾਏ ਚਾਚੇ ਦੇ ਪੁੱਤਾਂ ਦੀ ਦਰਦਨਾਕ ਮੌਤ ਹੋਈ ਹੈ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇੱਕ ਦੀ ਉਮਰ ਮਹਿਜ ਸਤਾਰਾਂ ਸਾਲ ਦੇ ਕਰੀਬ ਸੀ ਤੇ ਇੱਕ ਦੀ ਉਮਰ ਵੀਹ ਸਾਲ ਦੇ ਕਰੀਬ ਸੀ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਜੁਗਰਾਜ ਸਿੰਘ ਜੋ ਕਿ ਵੀਹ ਸਾਲ ਦਾ ਸੀ ਤੇ ਪ੍ਰਿਤਪਾਲ ਸਿੰਘ ਮਹਿਜ ਸਤਾਰਾਂ ਸਾਲ ਦੀ ਉਸਦੀ ਉਮਰ ਸੀ, ਜਿਸ ਦੀ ਮੌਤ ਹੋ ਚੁੱਕੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਏ ਦੇ ਸਕੇ ਪੁੱਤ ਪਿੰਡ ਚੰਬਾ ਖੁਰਦ ਵਿਖੇ ਕਿਸੇ ਕਿਸਾਨ ਦੇ ਖੇਤਾਂ ਵਿੱਚ ਪਾਈਪਲਾਈਨ ਦਾ ਕੰਮ ਕਰ ਰਹੇ ਸੀ ਤਾਂ ਅਚਾਨਕ ਹੀ ਮਿੱਟੀ ਦੀ ਢਿੱਗ ਉੱਪਰ ਡਿੱਗ ਗਈ, ਜਿਸ ਤੋਂ ਬਾਅਦ ਉਸ ਦੇ ਵਿੱਚ ਫਸ ਗਏ। ਮਸ਼ੀਨ ਦੇ ਨਾਲ ਜਿਹੜਾ ਹਟਾਇਆ ਵੀ ਗਿਆ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਉਸ ਸਮੇਂ ਹਸਪਤਾਲ ਲੈ ਕੇ ਗਏ ਤਾਂ ਦੋਵਾਂ ਭਰਾਵਾਂ ਦੀ ਮੌਤ ਹੋ ਜਾਂਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਯੁਵਰਾਜ ਸਿੰਘ ਪੁੱਤਰ ਮੁਖਤਿਆਰ ਸਿੰਘ ਅਤੇ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਨਾਂ ਦੀ ਪਹਿਚਾਣ ਹੋਈ ਹੈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਵਕਤ ਸੋਗ ਦੀ ਲਹਿਰ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਾਏ ਚਾਚੇ ਦੇ ਪੁੱਤਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਜੁਗਰਾਜ ਸਿੰਘ ਅਤੇ ਪ੍ਰਿਤਪਾਲ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਜੋ ਪਰਿਵਾਰ ਨੂੰ ਹਮੇਸ਼ਾ ਦੇ ਲਈ ਵਿਛੋੜਾ ਦੇ ਗਏ। ਇਸ ਘਟਨਾ ਤੋਂ ਬਾਅਦ ਇਸ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈ।
ਭਾਜੀ, ਕੀ ਨਾਂ ਤੁਹਾਡਾ?
ਮੁਖਤਾਰ ਸਿੰਘ।
ਕਿਹੜਾ ਪਿੰਡ ਹੈ?
ਰਾਣੀ ਵਾਲਾ।
ਤੇ ਕੀ ਗੱਲ ਹੋਈ ਹੈ, ਮੁੰਡੇ ਡੈਥ ਹੋਈ, ਕਿੱਦਾਂ ਹੋਈ ਹੈ?
ਪੈਰ ਪੈਰ ਥੱਲੇ ਆ ਗਏ, ਅਮਰਕ ਨਾਲ ਕੱਢੇ ਨਹੀਂ ਗਏ ਤੇ ਜੇਸੀਬੀ ਨਾਲ ਕੱਢੇ ਹੈਗੇ।
ਹੂੰ ਅੱਛਾ।
ਇੱਕ ਤੇ ਸਿਰ 'ਚ ਪਾਕਟ ਵੱਜੀ ਹੈ ਇੱਕ ਇਹਦੇ।
ਕੀ ਨਾਂ ਕੀ ਬੱਚੇ ਦਾ ਨਾਂ ਕੀ?
ਇੱਕ ਦਾ ਜਗਰਾਜ ਸਿੰਘ।
ਅੱਛਾ।
ਇੱਕ ਦਾ ਪ੍ਰਿਤਪਾਲ ਸਿੰਘ।
ਤੇ ਕਿ ਕਿੰਨੀ ਉਮਰ ਕਿੰਨੀ ਕਿੰਨੀ ਦੀ ਹੋ ਗਈ?
ਇੱਕ ਦੀ ਵੀਹ ਸਾਲ, ਇੱਕ ਦੀ ਅਠਾਰਾਂ ਸਾਲ।
ਕੀ ਕਾਰਨ ਕੀ ਬਣਿਆ ਕੀ?
ਤਾਂ ਪੁਰਾਣੀ ਪੁਲ ਤੋਂ ਉੱਤੋਂ ਬਹਿ ਗਈ ਆ।
ਅੱਛਾ।
ਇੱਥੇ ਟਰੈਕਟਰ ਲਿਆਂਦਾ ਨਹੀਂ, ਰੱਸਾ ਤਾਂ ਗੱਡੀ ਨਹੀਂ ਪੈਪ ਉਹਨਾਂ ਨੇ ਪਿੱਛੇ ਰਹੇ ਨਹੀਂ ਕੀਤੀ।
ਉਹਨਾਂ ਨੂੰ ਪਤਾ ਨਹੀਂ ਸੀ ਕਿ ਪੁਰਾਣੀ ਪੈਪ ਅਸੀਂ ਨਵੀਂ?
ਉਹਨਾਂ ਆਖਿਆ ਟਰੈਕਟਰ ਲਿਆਓ, ਪਰ ਉਹਨਾਂ ਲਿਆਂਦਾ ਨਹੀਂ।
ਹਾਂਜੀ।
ਉਹਨਾਂ ਆਖਿਆ ਟਰੈਕਟਰ ਘਰੋਂ ਲੈ, ਉਹਨਾਂ ਲਿਆਂਦਾ ਨਹੀਂ ਆ।
ਅੱਛਾ। ਮਤਲਬ ਤੇ ਇਹ ਸਰਪੰਚ ਮਤਲਬ ਪਿੰਡ ਦੀ ਗੱਲ ਹੀ ਜਾਂ ਕਿੱਦਾਂ ਇਹ ਹੋਇਆ ਸਾਰਾ?
ਕਹਿੰਦੇ ਇੱਦਾਂ ਕੱਢ ਲਓ। ਨਹੀਂ, ਚੰਬੇ ਖੁਰਦ ਕਲਾਂ ਦੀ।
ਹਾਂਜੀ।
ਆ ਚੰਬਾ।
ਅੰਬਾ ਕਿਹੜਾ ਸਰਪੰਚ ਉੱਥੋਂ ਦਾ?
ਸਿੰਘ।
ਤੇ ਕੀ ਉਹਨੇ ਕੀ ਕਿਹਾ ਕੀ ਉਹਨੇ ਬੱਚਿਆਂ ਨੂੰ?
ਬੱਚਿਆਂ ਨਾਲ ਰੱਸੇ ਨਾਲ ਕੱਢ ਲਓ ਤੁਸੀਂ ਬਸ।
ਅੱਛਾ।
ਧੱਕੇ ਨਹੀਂ ਤੇ ਬੱਚਿਆਂ ਦੀ ਮੌਤ ਹੋ ਗਈ ਹੈ।
ਹੂੰ। ਹੁਣ ਬੱਚੇ ਕਿੱਥੇ ਰਹਿੰਦੇ ਆ?
ਬੱਚੇ ਦੇ ਪੋਸਟਮਾਰਟਮ ਸਰਕਾਰੀ ਹਸਪਤਾਲ ਆਇਆ।
ਤੇ ਪੁਲਿਸ ਪ੍ਰਸ਼ਾਸਨ ਆਇਆ ਕੋਈ ਇੱਥੇ? ਕੀ ਕੀਤੇ ਉਹਨਾਂ ਨੇ?
ਚਲੇਗਾ ਡਿਊਟੀ ਉੱਥੇ ਆ ਗਿਆ।
ਹਾਂਜੀ।
ਡਿਊਟੀ ਉੱਥੇ ਸੱਦਿਆ, ਹੁਣ ਉੱਥੇ ਚੱਲੇ।
ਤੁਹਾਡੇ ਬਿਆਨ ਅਜੇ ਬਿਆਨ ਲਏ ਨੇ।
ਨਹੀਂ।
ਠੀਕ ਹੈ।
ਹੈਲੋ,
ਹਾਂ ਹਾਂ।
ਸਤਿ ਸ਼੍ਰੀ ਅਕਾਲ ਸਰ।
ਹਾਂ ਹਾਂ, ਮੈਂ ਕਿਹਾ।
ਸਰ, ਤਰਨਤਾਰਨ ਤੋਂ ਸ਼ੇਰੂ ਮਾਨ ਬੋਲ ਰਿਹਾ ਜੀ, ਪੱਤਰਕਾਰ। ਸਰ, ਇੱਕ ਮਾਮਲਾ ਜਿਹੜਾ ਜੀ, ਜਿਹੜੇ ਆਪਣਾ ਦੋ ਬੱਚਿਆਂ ਦੀ ਮੌਤ ਹੋਈ ਹੈ ਸਰ, ਸਰ ਇਹ ਕੀ ਮਾਮਲਾ ਜੀ ਸਾਰਾ?
ਹਾਂਜੀ ਹਾਂ। ਇਹ ਯਾਰ ਨਾ ਪੈਪ ਨਹੀਂ ਪੈਂਦੀ ਅੰਡਰਗਰਾਉਂਡ ਜ਼ਮੀਨ ਦੇ ਵਿੱਚ,
ਹਾਂਜੀ ਹਾਂਜੀ ਹਾਂਜੀ।
ਪੋਰ ਕਹਿੰਦੇ, ਪੋਰੇ ਕਹਿੰਦੇ, ਪੋਰੇ ਉਹ ਪਾਉਂਦੇ ਪਏ ਸੀਗੇ।
ਅੱਛਾ ਜੀ।
ਤੇ ਉਹ ਨਾ ਉੱਤੇ ਮਿੱਟੀ ਦੀ ਢਿੱਗ ਡਿੱਗ ਪਈ ਇਹਨਾਂ ਦੇ।
ਅੱਛਾ ਜੀ।
ਇਹ ਚਾਰ ਜਣੇ ਸੀਗੇ, ਉਹ ਮਿੱਟੀ ਦੀ ਢਿੱਗ ਦੇ ਥੱਲੇ ਆ ਗਏ ਤੇ ਦੋ ਜਣੇ ਜਿਨ੍ਹਾਂ ਦੇ ਵਿੱਚੋਂ ਕੱਢ ਲਏ ਗਏ ਤੇ ਦੋ ਜਣੇ ਜਦੋਂ ਕੱਢੇ ਤੇ ਉਹ ਯਾਨੀ ਕਿ ਡੈੱਡ ਹੋ ਚੁੱਕੇ ਸੀਗੇ।
ਤੇ ਸਰ, ਜਿਹੜੇ ਦੋ ਜਾਣੇ ਮਰੇ ਆ, ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇੱਕ ਦਾ ਨਾਂ ਹੈ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ
ਜੀ,
ਵਾਸੀ ਰਾਣੀ ਬਲਾ,
ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ। ਤੇ ਦੂਜੇ ਦਾ ਨਾਂ ਹੈਗਾ ਆਪਣਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ,
ਤੇ ਜਿਹੜੀਆਂ ਸਰ ਇਹਨਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਦੋਵੇਂ ਡੈੱਡ ਬੋਡੀਆਂ ਇਸ ਟਾਈਮ ਕਿੱਥੇ ਹੈ ਜੀ?
ਇਹ ਵੀ ਰਾਣੀ ਬਲਾ ਦਾ ਹੀ ਹੈ। ਉਹ ਡੈੱਡ ਬੋਡੀਆਂ ਸਿਵਲ ਹਸਪਤਾਲ ਤਰਨਤਾਰਨ ਮੋਰਚਰੀ 'ਚ ਰਖਾ ਦਿੱਤੀਆਂ ਗਈਆਂ ਨੇ ਤੇ ਉਹਨਾਂ ਦੇ ਪੇਰੈਂਟਸ ਨੇ ਕਿਹਾ ਕਿ ਅਸੀਂ ਸਵੇਰੇ ਬਿਆਨ ਲਿਖਾਵਾਂਗੇ ਤੇ ਪੋਸਟਮਾਰਟਮ ਕਰਾ ਕੇ ਤੇ ਬਿਆਨ ਲਿਖ ਕੇ ਜਿਹਾ ਸੂਰਤ ਹੋਏਗੀ ਅਸੀਂ ਕਾਰਵਾਈ ਕਰ ਦਿੱਤੀ ਜਾਵੇਗੀ।
ਜੀ ਸਰ, ਇਹ ਵੇਖਿਆ ਜਾਵੇ ਵੀ ਕਿਹਦੀ ਅਣਗਹਿਲੀ ਕਰ ਸਕ ਕਹਿ ਸਕਦੇ ਆਪਾਂ ਜਿਹੜੀ ਕਿਹਦੀ ਅਣਗਹਿਲੀ ਕਾਰਨ ਜਿਹੜੇ ਦੋ ਵਿਅਕਤੀਆਂ ਦੀ ਮੌਤ ਹੋਈ ਹੈ ਜੀ?
ਦੇਖੋ, ਇਹਦੇ ਚ ਨਾ ਅਣਗਹਿਲੀ ਨਹੀਂ ਕਹੀ ਜਾ ਸਕਦੀ ਹੈ ਜੇ, ਕਿਉਂਕਿ ਇਹ ਬ- ਬ- ਇਹ ਕੰਟੈਕਟ ਕਰਕੇ ਆਏ ਨੇ ਉਸ ਬੰਦੇ ਨਾਲ ਜਿਹਦੇ ਇਹ ਇਹ ਲੇਬਰ ਕਰ ਰਹੇ ਸੀਗੇ।
ਜੀ ਜੀ।
ਤੇ ਇਹ ਜਿਹੜਾ ਢਿੱਗ ਡਿੱਗੀ, ਇਹ ਕਿਸੇ ਨੇ ਨਹੀਂ ਡਿੱਗੀ ਗੀ, ਇਹ ਆਪੇ ਡਿੱਗੀ ਉੱਤੇ।
ਜੀ।
ਆਹ ਗੱਲ ਹੈ ਲਵੀ।
ਸਰ, ਇਹ ਦੋਵੇਂ ਭਰਾ ਦੱਸੇ ਜਾ ਰਹੇ ਆ?
ਨਹੀਂ ਨਹੀਂ, ਇੱਥੇ ਭਰਾ ਨਹੀਂ ਗੇ, ਚਾਚੇ ਤਾਏ ਨੇ ਦੱਸਦੇ ਲਵੀ।
ਠੀਕ ਹੈ ਸਰ, ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਜੀ?
ਹਾਂ, ਕਾਰਵਾਈ ਕੀਤੀ ਜਾ ਰਹੀ ਹੈ।
ਧੰਨਵਾਦ ਜੀ।
Okay, thank you.